ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਆਪ ਸੰਗਤ ਦੇ ਨਾਲ ਕੁਛ ਜਿਹੜੇ ਵਿਚਾਰ ਉਹ ਸਾਂਝੇ ਕਰਨੇ ਆ, ਜ਼ਰੂਰ ਗੌਰ ਕਰਿਓ। ਮਹੀਨਾ ਚੱਲ ਰਿਹਾ ਫਰਵਰੀ ਦਾ ਦੋ ਹਜ਼ਾਰ ਪੱਚੀ, ਅੱਜ ਬਾਈ ਫਰਵਰੀ ਆ। ਇਹਨਾਂ ਦਿਨਾਂ ਦੇ ਵਿੱਚ ਨਨਕਾਣਾ ਸਾਹਿਬ ਦੇ ਵਿੱਚ ਜੋ ਕੁਛ ਵਾਪਰਿਆ ਆਪਾਂ ਸਾਰੇ ਹੀ ਸੁਣਦੇ ਆ ਰਹੇ ਹਾਂ। ਇਹਨਾਂ ਦਿਨਾਂ ਦੇ ਵਿੱਚ ਉੱਥੇ ਬੜਾ ਜ਼ੁਲਮ ਕੀਤਾ ਉਹਨਾਂ ਗੁੰਡੇ ਲੋਕਾਂ ਨੇ, ਜਿਹਨੂੰ ਆਪਾਂ ਆਮ ਨਰੈਣੂ ਮਹੰਤ ਦੇ ਨਾਂ ਨਾਲ ਜਾਣਦੇ ਹਾਂ। ਉੱਥੇ ਉਹ ਬਹੁਤ ਹੀ ਗਲਤ ਕੰਮ ਜਿਹੜੇ ਦੇਖਣੇ ਤਾਂ ਕੀ ਸੁਣਨ ਵਾਸਤੇ ਵੀ ਇੱਕ ਸਿੱਖ ਦੇ ਲਈ ਬੜੇ ਮਾੜੇ ਸ਼ਬਦ ਨੇ, ਜਿਹੜੇ ਉਹ ਗੁਰੂ ਘਰ ਦੇ ਵਿੱਚ ਕਰਨ ਲੱਗ ਗਿਆ ਸੀ। ਉਹਨੂੰ ਰੋਕਣ ਦੇ ਲਈ ਫਿਰ ਗੁਰੂ ਦੇ ਪੁੱਤਰਾਂ ਨੇ ਉਪਰਾਲਾ ਕੀਤਾ, ਉਹਨੂੰ ਸਮਝਾਇਆ, ਪਰ ਉਹ ਨਾ ਸਮਝਿਆ। ਫਿਰ ਉਹਨੂੰ ਮਿਲਣ ਵਾਸਤੇ ਕੁਛ ਸੱਜਣਾਂ ਨੇ, ਗੁਰੂ ਦੇ ਸਿੱਖਾਂ ਨੇ ਵਿਚਾਰ ਕੀਤਾ ਵੀ ਇਹਨੂੰ ਰੋਕਿਆ ਜਾਵੇ, ਇਹ ਤਾਂ ਅੱਗੇ ਵੱਧਦਾ ਹੀ ਜਾਂਦਾ, ਕਿਉਂਕਿ ਉੱਥੇ ਬੱਚੀਆਂ ਦੀ ਵੀ ਬੇਪੱਤ ਹੋਣ ਲੱਗ ਗਈ ਸੀ। ਸ਼ਰਾਬਖਾਨਾ ਉਹਨਾਂ ਨੇ ਬਣਾਤਾ ਸੀ, ਆਪਦਾ ਨਾਚ ਗਾਣੇ ਉੱਥੇ ਕਰਾਉਂਦੇ ਸੀ, ਇਹ ਆਪਾਂ ਸਾਰੇ ਸੁਣਦੇ ਆਏ ਹਾਂ। ਗੁਰੂ ਦੇ ਸਿੱਖ ਜਦੋਂ ਉੱਥੇ ਗਏ ਤਾਂ ਉਹਨਾਂ ਨੇ ਗੁੰਡੇ ਲੋਕ ਪਹਿਲਾਂ ਹੀ ਨਸ਼ੇ ਦੇ ਵਿੱਚ ਉੱਥੇ ਅੰਨ੍ਹੇ ਕਰਕੇ, ਮੰਨ ਲਓ ਜੇ ਆਪਾਂ ਸ਼ਬਦ ਵਰਤੀਏ ਵੀ ਨਸ਼ੇ ਵਿੱਚ ਅੰਨ੍ਹੇ ਕਰਕੇ ਬਿਠਾਏ ਹੋਏ ਸੀ, ਕਿ ਉਹਨਾਂ ਨੂੰ ਪੂਰੀਆਂ ਹਦਾਇਤਾਂ ਦਿੱਤੀਆਂ ਸੀ ਵੀ ਤੁਸੀਂ ਜਿੰਨਾ ਵੀ ਜ਼ੁਲਮ ਕਰ ਸਕਦੇ ਹੋ ਕਰੋ, ਉਹਨਾਂ ਨੂੰ ਖਤਮ ਕਰੋ। ਜਦੋਂ ਉੱਥੇ ਗੁਰੂ ਦੇ ਸਿੰਘ ਗਏ ਤੇ ਉਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ, ਕਿਸੇ ਦੇ ਛਾਤੀ ਵਿੱਚ ਲੱਗੀ ਤੇ ਉਹ ਸ਼ਹੀਦੀਆਂ ਪਾ ਗਏ, ਕਈ ਫੱਟੜ ਹੋ ਗਏ। ਇਹਨਾਂ ਜ਼ਾਲਮਾਂ ਨੇ ਫਿਰ ਉਹ ਫੱਟੜ ਹੋਏ ਸਿੰਘਾਂ ਨੂੰ ਟਕੂਆਂ ਕੁਹਾੜੀਆਂ ਨਾਲ, ਤਲਵਾਰਾਂ ਨਾਲ, ਕਿਰਪਾਨਾਂ ਨਾਲ ਤੜਫਦੇ ਹੋਇਆਂ ਨੂੰ ਵੱਢ ਟੁੱਕ ਕੀਤੀ। ਬੜਾ ਉਹਨਾਂ 'ਤੇ ਇਹਨਾਂ ਨੇ ਜ਼ੁਲਮ ਕੀਤਾ, ਤੇਲ ਪਾ ਕੇ ਸਾੜਿਆ ਗਿਆ। ਆਪਾਂ ਇਹ ਸਾਰੇ ਸੁਣਦੇ ਆ ਰਹੇ ਹਾਂ, ਇਸ ਇਤਿਹਾਸ ਨੂੰ ਆਪਾਂ ਸਾਰਿਆਂ ਨੇ ਸੁਣਿਆ। ਅਤੇ ਮੇਰੀ ਬੇਨਤੀ ਹੈ ਜਿਹੜੀ ਤੁਹਾਨੂੰ ਇਹ ਆ ਵੀ ਦੇਖੋ, ਸਾਡੇ ਵਾਸਤੇ ਬਹੁਤ ਕੁਛ ਸਾਡੇ ਵੱਡਿਆਂ ਨੇ ਝੱਲਿਆ ਅਤੇ ਅਸੀਂ ਅੱਜ ਕਿਹੜੇ ਰਾਹ ਪਏ ਹਾਂ ਇਹ ਵੀ ਕੋਈ ਦੱਸਣ ਦੀ ਲੋੜ ਨਹੀਂ। ਅਤੇ ਮੇਰੀ ਜਿਹੜੀ ਮੇਨ ਬੇਨਤੀ ਆ ਉਹ ਇਹੀ ਆ, ਦੇਖੋ ਉਹ ਇਤਿਹਾਸ ਆਪਾਂ ਸਾਰੇ ਹੀ ਸੁਣਦੇ ਆਏ ਹਾਂ ਵੀ ਕੀ ਕੁਛ ਹੋਇਆ, ਕਿਵੇਂ ਵਾਪਰਿਆ, ਕਿਵੇਂ ਫਿਰ ਉਹਦਾ ਪ੍ਰਬੰਧ ਆ ਜਿਹੜਾ ਉਹ ਗੁਰੂ ਦੇ ਬੱਚਿਆਂ ਕੋਲੇ ਆਇਆ। ਉੱਥੇ ਫਿਰ ਕਿਹੜੇ ਇਹਨਾਂ ਨੇ ਮਤੇ ਜਿਹੜੇ ਲਾਗੂ ਕੀਤੇ ਸੀ ਵੀ ਕਿਸ ਤਰ੍ਹਾਂ ਦੇ ਸਿੰਘਾਂ ਕੋਲੇ ਜਿਹੜਾ ਪ੍ਰਬੰਧ ਹੋਊਗਾ, ਉਹ ਆਪਾਂ ਸਾਰਿਆਂ ਨੇ ਸੁਣਿਆ। ਪਰ ਅੱਜ ਕੀ ਹੋ ਰਿਹਾ, ਆਪਾਂ ਇਹਦੇ 'ਤੇ ਧਿਆਨ ਦਈਏ ਅਤੇ ਸਾਨੂੰ ਕੀ ਕਰਨਾ ਚਾਹੀਦਾ। ਅੱਜ ਅਸੀਂ ਛੋਟੀਆਂ ਛੋਟੀਆਂ ਪ੍ਰਧਾਨਗੀਆਂ ਵਾਸਤੇ ਗੁਰੂ ਘਰਾਂ ਦੇ ਵਿੱਚ ਲੜਾਈਆਂ ਕਰਦੇ ਹਾਂ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਹਾਂ, ਜਿਹੜੀ ਬੜੀ ਸ਼ਰਮ ਦੀ ਗੱਲ ਆ। ਦੇਖੋ, ਸਾਡੇ ਵਾਸਤੇ ਸਾਡੇ ਵੱਡਿਆਂ ਨੇ ਬੜੇ ਦੁੱਖ ਝੱਲੇ, ਬਹੁਤ ਕੁਛ ਝੱਲਿਆ, ਆਪਦੇ ਬੰਦ ਬੰਦ ਵੀ ਕਟਾਏ, ਚਰਖੜੀਆਂ 'ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ ਹਨ, ਖੋਪਰ ਲਹਾਏ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਕੀ ਕੁਛ ਹੋਇਆ, ਉਹਨਾਂ ਦੇ ਬੱਚੇ ਦਾ ਕਲੇਜਾ ਕੱਢ ਕੇ ਮੂੰਹ ਵਿੱਚ ਪਾਇਆ। ਅਤੇ ਅਸੀਂ ਕਿਹੜੇ ਰਾਹ ਤੁਰੇ ਵੇ ਹਾਂ, ਇਹ ਸਾਨੂੰ ਦੇਖਣਾ ਚਾਹੀਦਾ। ਅਤੇ ਮੇਰੀ ਜਿਹੜੀ ਮੇਨ ਤੁਹਾਨੂੰ ਬੇਨਤੀ ਵੀਰੋ ਇਹ ਆ ਵੀ ਆਪਦੀਆਂ ਜਿਹੜੀਆਂ ਈਰਖਾਬਾਜ਼ੀਆਂ ਛੱਡ ਗਏ ਆਪਾਂ। ਇੱਕ ਤਾਂ ਜਾਤ ਪਾਤ ਦਾ ਜਿਹੜਾ ਭੂਤ ਹੈ ਇਹਨੂੰ ਕੱਢ ਗਏ ਪਿੰਡਾਂ ਦੇ ਵਿੱਚੋਂ, ਗੁਰੂ ਘਰਾਂ ਦੇ ਵਿੱਚੋਂ ਰਾਜਨੀਤੀ ਨੂੰ ਕੱਢ ਗਏ ਅਤੇ ਆਪਾਂ ਵਧੀਆ ਪ੍ਰਬੰਧ ਚਲਾਈਏ, ਈਰਖਾਬਾਜ਼ੀਆਂ ਛੱਡ ਕੇ ਆਪਦੇ ਇਤਿਹਾਸ ਨੂੰ ਪਹਿਚਾਣੀਏ, ਆਪਦੇ ਗੁਰੂ ਦੇ ਲੜ ਲੱਗੀਏ ਅਤੇ ਬੱਚਿਆਂ ਨੂੰ ਜਿਹੜਾ ਉਹ ਇਤਿਹਾਸ ਨਾਲ ਜੋੜਿਆ ਜਾਵੇ। ਸਾਰੇ ਜਣੇ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਕੋਈ ਗਲਤ ਕੰਮਾਂ 'ਚ ਪੈ ਗਏ, ਉਹਨੂੰ ਪਿਆਰ ਨਾਲ ਸਮਝਾ ਕੇ ਮੋੜਿਆ ਜਾਵੇ, ਹਰ ਇੱਕ ਨੂੰ ਆਪਦਾ ਬੱਚਾ ਸਮਝ ਕੇ, ਅਤੇ ਆਪਾਂ ਗੁਰੂ ਦੇ ਲੜ ਲੱਗੀਏ। ਇਸੇ ਕਰਕੇ ਹੀ ਆਪਾਂ ਜਿਹੜੇ ਉਹ ਉਲਝੇ ਪਏ ਹਾਂ। ਜੇ ਅਸੀਂ ਗੁਰੂ ਦੇ ਕਹਿਣੇ 'ਚ ਚੱਲੀਏ ਤਾਂ ਸਾਡੇ ਵੱਲ ਕੋਈ ਝਾਕ ਨਹੀਂ ਸਕਦਾ। ਮੇਰੀ ਤੁਹਾਨੂੰ ਮੇਨ ਬੇਨਤੀ ਇਹੀ ਆ ਭਰਾਵੋ ਕਿ ਆਪਣੀਆਂ ਈਰਖਾਬਾਜ਼ੀਆਂ ਪਾਰਟੀਆਂ ਛੱਡ ਕੇ ਆਪਾਂ ਗੁਰੂ ਦੇ ਲੜ ਲੱਗੀਏ, ਗੁਰੂ ਦੇ ਸੱਚੇ ਪੁੱਤਰ ਬਣੀਏ ਅਤੇ ਬੱਚਿਆਂ ਨੂੰ ਜਿਹੜਾ ਇਤਿਹਾਸ ਨਾਲ ਜੋੜੀਏ। ਪਿੰਡਾਂ ਦੇ ਵਿੱਚ ਸਾਰੇ ਜਣੇ ਰਲ ਮਿਲ ਕੇ ਉਪਰਾਲਾ ਕਰੋ, ਕਮੇਟੀਆਂ ਬਣਾਓ। ਜੇ ਆਪਾਂ ਇਹਨਾਂ ਚੀਜ਼ਾਂ 'ਤੇ ਨਾ ਧਿਆਨ ਦਿੱਤਾ ਨਾ, ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਦੇ ਰਹੇ, ਅਤੇ ਜਿਹੜਾ ਆਉਣ ਵਾਲਾ ਸਮਾਂ ਉਹ ਸਾਡੇ ਵਾਸਤੇ ਬਹੁਤ ਮਾੜਾ ਹੋਊਗਾ। ਅਸੀਂ ਬੇਵੱਸ ਹੋ ਜਾਂਗੇ। ਜਿਹੜੇ ਅਸੀਂ ਅੱਖਾਂ 'ਚ ਰੜਕਦੇ ਹਾਂ ਲੋਕਾਂ ਦੇ, ਜਿਹੜੇ ਕਹਿੰਦੇ ਵੀ ਅਸੀਂ ਇੱਜ਼ਤਾਂ ਬਚਾਈਆਂ, ਇਹ ਸਾਨੂੰ ਬੇਵੱਸ ਕਰਨ ਨੂੰ ਫਿਰਦੇ ਨੇ। ਸਾਡੇ ਬੱਚਿਆਂ ਨੂੰ ਨਸ਼ਿਆਂ 'ਚ ਪਾ ਕੇ, ਗਲਤ ਪਾਸੇ ਤੋਰ ਕੇ। ਕੁਛ ਲੋਕ ਹੈਗੇ ਨੇ ਜਿਹੜੇ ਚਾਹੁੰਦੇ ਨੇ ਵੀ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਸਿੱਖ, ਇਹਨਾਂ ਨੂੰ ਦਬਾਇਆ ਜਾਵੇ। ਅਤੇ ਅਸੀਂ ਉਹ ਰਾਹ 'ਤੇ ਪਏ ਹਾਂ, ਅਸੀਂ ਉਹ ਚਾਲਾਂ 'ਚ ਫਸੇ ਹਾਂ, ਅਸੀਂ ਇੱਕ ਦੂਜਿਆਂ ਨੂੰ ਦਬਾਉਣ ਲੱਗੇ ਹੋਏ ਹਾਂ। ਸਾਡੇ ਆਗੂ ਜਿਹੜੇ ਅੱਖਾਂ ਮੀਚ ਕੇ ਬੈਠੇ ਆ, ਅਤੇ ਆਪਾਂ ਵੀ ਨਾ ਅੱਖਾਂ ਮੀਚੀਏ, ਆਪਾਂ ਧਿਆਨ ਦਈਏ। ਸਾਡੀਆਂ ਜਥੇਬੰਦੀਆਂ, ਸਾਡੇ ਬਾਬੇ ਨਕਲੀ, ਸਾਡੇ ਜਿਹੜੇ ਪ੍ਰਚਾਰਕ ਨੇ, ਇਹ ਵੀ ਗੌਰ ਨਹੀਂ ਕਰਦੇ ਹੈ ਨਾ। ਅਤੇ ਆਪਾਂ ਧਿਆਨ ਦਈਏ, ਆਪਾਂ ਪਿੰਡਾਂ ਦੇ ਵਿੱਚ ਦੇਖੀਏ ਕਿ ਸਾਨੂੰ ਕੀ ਕਰਨਾ ਚਾਹੀਦਾ। ਆਪਾਂ ਤਕੜੇ ਹੋਈਏ, ਆਪਦੀਆਂ ਈਰਖਾਬਾਜ਼ੀਆਂ ਛੱਡ ਕੇ ਆਪਦੇ ਬੱਚਿਆਂ ਨੂੰ, ਪੰਜਾਬ ਦਿਆਂ ਨੂੰ ਸਾਂਭੀਏ, ਉਹਨਾਂ ਨੂੰ ਚੰਗੀ ਮੱਤ ਦੇਵੋ, ਚੰਗੇ ਪਾਸੇ ਤੋਰੀਏ, ਗੁਰੂ ਵਾਲੇ ਬਣਾਈਏ, ਗੁਰੂ ਦੇ ਲੜ ਆਪ ਲੱਗੀਏ ਅਤੇ ਮੇਰੇ ਹਿਸਾਬ ਨਾਲ ਬਹੁਤ ਛੇਤੀ ਆਪਾਂ ਸਾਰਾ ਕੁਛ ਹੀ ਕਵਰ ਕਰ ਲਾਂਗੇ। ਪਿੰਡਾਂ ਦੇ ਵਿੱਚ ਰਲ ਮਿਲ ਕੇ ਕਮੇਟੀਆਂ ਬਣਾਓ, ਇਕੱਠੇ ਹੋਵੋ, ਆਪਦੀਆਂ ਜਿਹੜੀਆਂ ਖੁੰਦਕਾਂ ਨੂੰ ਛੱਡ ਦਈਏ। ਆਪਾਂ ਦੇਖ ਲਈਏ ਵੀ ਸਾਡਾ ਆਹ ਵੀਹ ਪੱਚੀ ਸਾਲਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ, ਕਿਹੜੇ ਪਾਸੇ ਅਸੀਂ ਜਾ ਰਹੇ ਹਾਂ, ਸਾਡੇ ਨਾਲ ਕੀ ਕੁਛ ਹੋਈ ਜਾਂਦਾ, ਸਾਡੇ ਕੋਲ ਪਾਵਰ ਕਿੰਨੀ ਕੁ ਆ, ਸਾਡੀ ਗੱਲ ਕਿੰਨੀ ਕੁ ਸੁਣੀ ਜਾਂਦੀ ਆ।
ਅਤੇ ਸਾਨੂੰ ਇਹਨਾਂ ਚੀਜ਼ਾਂ 'ਤੇ ਯਾਰ ਗੌਰ ਕਰ ਲੈਣੀ ਚਾਹੀਦੀ ਆ। ਬਹੁਤ ਕੁਛ ਸਾਡੇ ਨਾਲ ਹੋ ਗਿਆ। ਮੈਨੂੰ ਲੱਗਦਾ ਹੁਣ ਤਾਂ ਦੁਸ਼ਮਣ ਵੀ ਸੋਚਦਾ ਹੋਊ ਵੀ ਯਾਰ ਹੋਰ ਕੀ ਕਰੀਏ ਇਹਨਾਂ ਦੇ ਨਾਲ, ਜਿੱਥੋਂ ਇਹ ਸੰਭਲਣਗੇ, ਜਾਗਣਗੇ, ਹੈ ਨਾ। ਹੁਣ ਤਾਂ ਉਹ ਵੀ ਤਾੜੀਆਂ ਮਾਰ ਕੇ ਹੱਸਦੇ ਹੋਣਗੇ ਵੀ ਯਾਰ ਹਜੇ ਕੀ ਭਾਲਦੇ ਨੇ ਸਿੱਖ, ਕਦੋਂ ਇਕੱਠੇ ਹੋਣਗੇ ਇਹ। ਅਤੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਭਰਾਵੋ, ਆਪਾਂ ਇਕੱਠੇ ਹੋ ਜਾਈਏ, ਆਪਾਂ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਲਈਏ। ਇੱਕ ਦੂਜੇ ਦਾ ਬੱਚਾ ਜੇ ਗਲਤ ਰਾਹ ਪੈਂਦਾ ਤਾੜੀਆਂ ਨਾ ਮਾਰੀਏ, ਅਤੇ ਇਹ ਗੁਰੂ ਦੇ ਬੱਚੇ ਨੇ, ਇਹਨੂੰ ਬਚਾ ਲਓ। ਇਹ ਫੁੱਲਵਾੜੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ, ਇਹਨੂੰ ਸਾਂਭ ਲਈਏ ਅਤੇ ਸਾਂਭੀ ਤਾਂ ਜਾਊ ਜੇ ਆਪਾਂ ਇਕੱਠੇ ਹੋ ਕੇ ਗੁਰੂ ਦੇ ਦੱਸੇ ਰਾਹ 'ਤੇ ਚੱਲਾਂਗੇ। ਸਾਰੇ ਜਣੇ ਆਪੋ ਆਪਣੀਆਂ ਈਰਖਾ ਨੂੰ ਛੱਡ ਕੇ ਆਪਾਂ ਇਹ ਸੋਚੀਏ ਵੀ ਅਸੀਂ ਗੁਰੂ ਦੀ ਫੁੱਲਵਾੜੀ ਨੂੰ ਅੱਗੇ ਵਧਾਉਣਾ, ਅਤੇ ਸਾਰੇ ਜਣੇ ਜ਼ਰੂਰ ਕੋਸ਼ਿਸ਼ ਕਰੋ ਕਿ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਆਪਾਂ ਆਪਦੇ ਗੁਰੂ ਦੇ ਦੱਸੇ ਰਾਹ 'ਤੇ ਚੱਲ ਕੇ ਆਪਦੇ ਜਨਮ ਨੂੰ ਜਿਹੜਾ ਸਫਲ ਕਰ ਲਈਏ। ਇਹ ਵਾਰ-ਵਾਰ ਜਨਮ ਨਹੀਂ ਮਿਲਣਾ ਅਤੇ ਦੁਨਿਆਵੀ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਸਾਰਿਆਂ ਨੂੰ ਬੇਨਤੀ ਹੈ ਭਰਾਵੋ, ਜ਼ਰੂਰ ਧਿਆਨ ਦੇਵੋ, ਪਿੰਡਾਂ 'ਚ ਕਮੇਟੀਆਂ ਬਣਾਓ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਇਤਿਹਾਸ ਨਾਲ ਜੋੜੋ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।